ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ ਸਾਰਿਆਂ ਨੂੰ। ਤੇ ਸੋ ਅੱਜ ਦੇ ਜਿਹੜੇ ਬਲੌਗ ਦੀ ਸ਼ੁਰੂਆਤ ਆਪਣੀ ਹੋ ਚੁੱਕੀ ਆ, ਤੇ ਸੋ ਆਪਾਂ ਚੱਲੇ ਅੱਜ ਸ਼ਹਿਰ ਦਾ ਗੇੜਾ ਵਾ, ਤੇ ਗੇੜਾ ਵੀ ਸ਼ਹਿਰ ਦਾ ਗੱਡੀ ਤੇ ਆ। ਠੀਕ ਹੈ ਜੀ, ਤੇ ਅੱਜ ਜਤਨ ਨਾਲ ਕਰੋ ਮੁਲਾਕਾਤ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਸਾਰਿਆਂ ਦੇ?
ਕੀ ਹਾਲ ਚਾਲ ਜੇ ਸਾਰਿਆਂ ਦੇ?
ਮੇਰਾ ਨਾਮ ਜਤਨਪ੍ਰੀਤ ਸਿੰਘ ਆ।
ਮੇਰਾ ਨਾਮ ਜਤਿਨ ਦੀਪ ਸਿੰਘ ਵਾ।
ਹਾਂ, ਤੇ ਮੈਂ ਕਿੰਨਵੀਂ ਕਲਾਸ ਚ ਪੜ੍ਹਦਾ?
ਜੋ ਕਿ
ਯੂ ਕੇ ਜੀ ਚ। ਠੀਕ ਹੈ ਜੀ, ਤੇ ਇਹ ਵੀ ਸਾਡੇ ਨਾਲ ਚੱਲਿਆ ਸ਼ਹਿਰ ਤੇ ਆ ਨਾਲ ਅੱਜ ਯੂਵੀ, ਯੂਵੀ ਕਾਂਡਿਆ ਡਰਾਈਵਿੰਗ, ਤੇ ਯੂਵੀ ਵੀ ਚੱਲਿਆ ਨਾਲ। ਸਾਨੂੰ ਕਿਹੜਾ ਕੰਮਕਾਰ ਪੈ ਗਿਆ ਵਾ ਤੇ ਉਹ ਤੁਹਾਨੂੰ ਜਾ ਕੇ ਦੱਸਾਂਗੇ ਅੱਗੇ ਅੱਗੇ ਬਲੌਗ ਦੇ ਵਿੱਚ। ਠੀਕ ਹੈ ਜੀ, ਤੇ ਤਾਂ ਕਰਕੇ ਤੁਸੀਂ ਬਲੌਗ ਦੇ ਨਾਲ ਜੁੜੇ ਰਹਿਣਾ ਪਊਗਾ ਤੁਹਾਨੂੰ, ਤੇ ਬਲੌਗ ਦੇ ਨਾਲ ਜੁੜੇ ਰਹੋ। ਠੀਕ ਹੈ ਜੀ, ਆਜੋ ਮਿਲਦੇ ਆ ਫਿਰ ਸ਼ਹਿਰ ਜਾ ਕੇ। ਹਾਂਜੀ ਮਿੱਤਰੋ, ਇਸ ਟਾਈਮ ਪਹੁੰਚ ਚੁੱਕੇ ਆ ਵੱਲਾ ਮੰਡੀ। ਅੰਬਰਸਰ ਦੇ ਕੋਲ ਥੋੜਾ ਸਾਡੇ ਇੱਥੇ ਵੱਲਾ ਪੈਂਦਾ, ਉੱਥੇ ਪਹੁੰਚ ਚੁੱਕੇ ਆ ਤੇ ਉਹ ਕ੍ਰੋਸ ਕਰਦੇ ਪਏ ਆ। ਤੇ ਇੱਥੇ ਦੀਵਾਲੀ ਦੇ ਕਰਕੇ ਬਹੁਤ ਹੀ ਵੱਡਾ ਮੇਲਾ ਘੋੜਿਆਂ ਦਾ ਲੱਗਿਆ ਹੋਇਆ, ਤੇ ਬਹੁਤ ਹੀ ਮਸ਼ਹੂਰ ਮੇਲਾ ਸਾਡੇ ਇੱਥੇ ਲਾਗੇ ਦਾ ਵੱਲੇ ਦਾ। ਤੇ ਤੇ ਸੋ ਅਸੀਂ ਥੋੜਾ ਸਾਡੇ ਕੋਲ ਟਾਈਮ ਨਹੀਂ ਹੈਗਾ, ਤਾਂ ਕਰਕੇ ਅਸੀਂ ਵੇਖ ਨਹੀਂ ਸਕਦੇ, ਤੇ ਤਾਂ ਕਰਕੇ ਅਸੀਂ ਫਿਰ ਜਾ ਰਹੇ ਸ਼ਹਿਰ ਨੂੰ। ਲਓ ਵੀ ਮਿੱਤਰੋ, ਚੈੱਕ ਕਰ ਸਕਦੇ ਇਧਰ ਪਤੰਦਰ ਦੀ ਡੋਸਾ ਡੇਰੀ
ਪੂਰੀ ਐਂਡ ਡਿਆ ਕਰਾਉਣ ਤੇ ਪੂਰੀ ਐਂਡ ਐਂਡ ਡਿਆ ਕਰਾਉਣ ਲੈ
ਹੈਂ, ਤੇਰਾ ਭਲਾ ਜੇ ਕਿੱਦਾਂ ਐਨਕ ਲਾ ਕੇ ਬੈਠਾ ਪੁਸ਼ਪਾ ਰਾਜ ਨੂੰ। ਜਹਾਂ ਪੇ ਕਿਸਕਾ ਰਾਜ ਚਲਤਾ ਹੈ?
ਪੁਸ਼ਪਾ ਦਾ।
ਪੁਸ਼ਪਾ ਦਾ। ਉਹ ਤੇਰਾ ਭਲਾ ਜੇ, ਜਿਆਦੀ ਐਂਡ ਕਰਾਉਣ ਡਿਆ ਤੂੰ ਤੇ ਹੈਂ।
ਐਂਡ ਡਿਆ ਕਰਾਉਣ ਪੂਰੀ ਦੇ।
ਤੇ ਸੋ ਜਾਂਦੇ ਪਏ ਆ ਮਿੱਤਰੋ, ਜਾ ਕੇ ਮਿਲਦੇ ਆ, ਕੋਈ ਨਹੀਂ, ਬਣੇ ਰਹੋ ਬਲੌਗ ਦੇ ਨਾਲ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਖਾਲਸਾ ਕਾਲਜ ਫਸਟ ਪਸ਼ੂ ਹਸਪਤਾਲ। ਤੇ ਸੋ ਇੱਥੇ ਕੋਈ ਨਹੀਂ, ਫੋਟੋਆਂ ਦਾ ਸ਼ੂਟ ਸ਼ਾਟ ਕਰਦੇ ਆ। ਕਿੱਧਰ ਹੈ ਦੁਕਾਨਾਂ?
ਦੁਕਾਨਾਂ ਗਾੜੀ ਵੇਖਣੀ ਆ,
ਅੱਛਾ ਅੱਛਾ, ਅੱਗੇ ਆ ਪਿੰਡ। ਨਹੀਂ ਵੇਖਣੀਆਂ ਕੀ ਹੈ, ਕੋਈ ਨਹੀਂ।
ਵੇਖ ਲੈ ਇੱਥੇ ਆ ਗਾੜੀ ਆ, ਵੇਖਣੀ ਆ।
ਬੜਾ ਤਗੜਾ ਕਾਲਜ ਹੈਂ, ਘੈਂਟ ਬਣਾਈ ਹੈ ਨਾ ਲੋਕੇਸ਼ਨ।
ਹੂੰ ਹੂੰ ਇਹ ਰੋਡ ਦੇ ਉੱਤੇ ਹੀ ਇੱਥੇ ਗਾੜੀ ਆ ਦੁਕਾਨਾਂ।
ਠੀਕ ਹੈ, ਇਹੀ ਹੈ ਪਿੰਡ।
ਨਹੀਂ, ਪਿੰਡ ਪਿੱਛੇ ਆ, ਦਿਖਾਉਂਦਾ ਫਿਰ ਜਾ ਤੁਹਾਨੂੰ।
ਠੀਕ ਆ, ਤੇ ਸੋ ਪਹੁੰਚ ਚੱਲੇ ਆ ਜਿੱਥੇ ਆਪਾਂ ਆਏ ਸੀ ਹੈਂ। ਤੇ ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਵਿਸ਼ਵਕਰਮਾ ਦਾ ਤਿਉਹਾਰ ਆ। ਤੂੰ ਧੋਤੀ ਗੱਡੀ ਓਏ?
ਆਹੋ, ਗੱਡੀ ਗੁੱਡੀ ਧੋ ਧਾ ਕੇ ਪੂਜਾ ਪਾਜਾ ਕਰਕੇ ਫੇਰ ਹੀ ਕੱਢੀ ਗੱਡੀ, ਉਦਾਂ ਨਹੀਂ।
ਧੋ ਕੇ ਪੂਜਾ ਕਰ ਲਈ ਆ? ਠੀਕ ਆ। ਤੇ ਸੋ ਸਾਰੇ ਵੀਰ ਭਰਾ ਜਿੰਨਾ ਕੋ ਵੀ ਕੋਈ ਸੰਦ ਆ, ਜਿਵੇਂ ਵੀ ਤਰ੍ਹਾਂ ਦਾ ਵਾ, ਭਾਵੇਂ ਕੋਈ ਮੋਟਰਸਾਈਕਲ ਆ, ਭਾਵੇਂ ਕੋਈ ਸਾਈਕਲ ਆ, ਹਨਾ।
ਆਈ ਆਈ ਆਹ ਦੁਕਾਨਾਂ ਹੀ ਆਹ ਦੋਵੇਂ ਜਿੱਥੇ ਆਈ ਟਵੰਟੀ।
ਗੁਰਮੇਜ ਬਿਲਡਿੰਗ।
ਹਾਂ,
ਗੁਰਮੇਜ ਬਿਲਡਿੰਗ। ਅੱਛਾ ਅੱਛਾ, ਬਿਲਡਿੰਗ ਤੇ ਦਿੱਤੀਆਂ ਕਿ ਆਪ ਹੀ ਕਰਦੇ ਕੰਮ?
ਆ ਦੋਵੇਂ ਆਪ ਕੰਮ ਆਪਣਾ।
ਅੱਛਾ ਅੱਛਾ, ਠੀਕ ਆ।
ਬਾਜੀ ਕਿੱਥੇ ਆ?
ਉਹ ਗੱਡੀ ਲੱਗੀ ਉਹਨਾਂ ਦੀ।
ਤੇ ਸੋ ਆਹ ਵੇਖੋ, ਆਪਾਂ ਪਹੁੰਚ ਚੁੱਕੇ ਹਾਂ, ਭਾਜੀ ਹੁਣਾਂ ਕੋਲ ਆਏ ਸੀ ਤੇ ਭਾਜੀ ਹੁਣਾਂ ਨੂੰ ਲੈ ਕੇ ਬਸ ਆਪਾਂ ਹੁਣ ਜਾਣਾ ਫੇਰ ਵਾਪਸੀ ਆ ਪਿੰਡ ਨੂੰ। ਤੇ ਬਾਅਦ ਚ ਵੇਖਦੇ ਆ ਕਹਿਣੂ ਜਾਂਦਾ ਬਲੌਗ, ਕਿਸੇ ਪਾਸੇ ਨੂੰ ਜਾਣ ਦਾ ਬਣਦਾ ਮੂਡ ਤੇ ਠੀਕ ਆ, ਨਹੀਂ ਤੇ ਫਿਰ ਵੇਖਦੇ ਆ ਕਿਵੇਂ ਡਿਸਾਈਡ ਹੁੰਦਾ ਜੋ ਵੀ।
ਜਿੱਧਰ ਨੂੰ ਜਿੱਧਰ ਨੂੰ ਵੀ ਜਾਊ।
ਕੰਮ ਹੱਲੋ ਹੱਲੀ ਹੋਇਆ ਪਿਆ ਇਹ ਮੈਂ ਤਾਂ। ਇਹ ਸਾਰਾ ਭਾਈ ਇੱਧਰ ਬਾਰਡਰ ਏਰੀਆ ਨਾ ਤੁਹਾਡੇ? ਲਓ ਵੀ ਮਿੱਤਰੋ, ਪਹੁੰਚ ਚੁੱਕੇ ਸੀ ਫੇਰ ਸ਼ਹਿਰ, ਤੇ ਸ਼ਹਿਰ ਦੇ ਵਿੱਚ ਮੈਂ ਨਾ ਟ੍ਰੈਫਿਕ ਇੰਨੀ ਕੀ ਆ ਨਾ, ਅੰਬਰ ਦੇ ਅੰਮ੍ਰਿਤਸਰ ਦੇ ਵਿੱਚ ਯਾਰ ਕੋਈ ਮਤਲਬ ਰੂਲ ਰੈਗੂਲੇਸ਼ਨ ਜਾਂ ਸਿਸਟਮ ਨਹੀਂ ਹੈਗਾ ਕਿ ਜਿਹੜਾ ਟ੍ਰੈਫਿਕ ਨੂੰ ਘੱਟ ਕੀਤਾ ਜਾਵੇ। ਇੱਧਰ ਦਿਖਾ ਸਾਰੀ ਟ੍ਰੈਫਿਕ, ਟ੍ਰੈਫਿਕ ਵੇਖ ਸਕਦੇ ਜੇ ਤੁਸੀਂ ਇੰਨੀ ਕੁ ਨਾ, ਅਸੀਂ ਵੀ ਜਾਮ ਦੇ ਵਿੱਚ ਫਸੇ ਹੋਏ ਆ। ਮੰਨ ਲਓ ਹੁਣ ਯਾਰ ਟ੍ਰੈਫਿਕ ਦਾ ਕੋਈ ਸਿਸਟਮ ਹੋਣਾ ਚਾਹੀਦਾ। ਮੰਨ ਲਓ ਹੁਣ ਅਰਜੈਂਟ ਕਿਸੇ ਨੂੰ ਕੋਈ ਕੰਮ ਪੈ ਜੇ ਜਾਂ ਕੁਛ ਹਨਾ, ਤੇ ਜਲਦੀ ਮਤਲਬ ਹੋ ਨਹੀਂ ਨਾ ਸਕਦਾ। ਮੰਨ ਲਓ ਕੋਈ ਹਨਾ ਐਂਬੂਲੈਂਸ ਵਗੈਰਾ ਜਾਂ ਹੋਰ ਹੋਵੇ ਤੇ ਛੇਤੀ ਬੰਦਾ ਆ ਨਹੀਂ ਸਕਦਾ, ਇੰਨੀ ਟ੍ਰੈਫਿਕ ਚੋਂ ਨਹੀਂ ਲੰਘ ਸਕਦਾ, ਮੰਨ ਲਓ ਐਮਰਜੈਂਸੀ ਕਿਸੇ ਨੂੰ ਹੋਵੇ। ਤਾਂ ਕਰਕੇ ਮੈਂ ਨਾ ਯਾਰ ਸੜਕਾਂ ਦੇ ਉੱਤੇ ਜਾਮ ਨਹੀਂ ਹੋਣਾ ਚਾਹੀਦਾ। ਤੁਸੀਂ ਆਪ ਹੀ ਵੇਖ ਸਕਦੇ ਜੇ ਵੀ ਇੰਨੇ ਜਾਮ ਚੋਂ ਕਿੱਦਾਂ ਬੰਦਾ ਜਲਦੀ ਐਮਰਜੈਂਸੀ 'ਚ ਲੈ ਕੇ ਜਾਊ, ਹਨਾ?
ਹੂੰ।
ਰੂਲ ਰੈਗੂਲੇਸ਼ਨ ਬਣਨੇ ਚਾਹੀਦੇ ਆ, ਕੋਈ ਸਿਸਟਮ ਹੋਣਾ ਚਾਹੀਦਾ ਵਾ।
ਸਹੀ ਗੱਲ। ਹਾਂ।
ਤੇ ਸੋ ਕੋਈ ਨਹੀਂ, ਬਸ ਅਸੀਂ ਵੀ ਹੁਣ ਜਾ ਰਹੇ ਹਾਂ, ਟ੍ਰੈਫਿਕ ਦੇ ਵਿੱਚ ਖੜੇ ਹਾਂ, ਬਸ ਜਾ ਰਹੇ ਹਾਂ ਹੌਲੀ ਹੌਲੀ।
ਹਾਂ।
ਕੰਮ ਜਿਹੜੇ ਆਏ ਸੀ ਅਸੀਂ ਬਸ ਆਪਣਾ ਲੈ ਲਿਆ ਵਾ ਸਮਾਨ ਸਮੂਨ ਤੇ ਬਸ ਜਾਣ ਡੇ ਹੁਣ।
ਹੂੰ। ਬਸ ਬਸ।
ਹੂੰ ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਕੋਈ ਨਹੀਂ, ਬਸ ਜਿੰਨਾ ਤੱਕ ਘਰ ਨਹੀਂ ਜਾਂਦੇ ਓਨਾ ਚਿਰ ਗੱਲਬਾਤ ਤੁਹਾਡੇ ਨਾਲ ਚੱਲਦੀ ਰਹੂ ਪੂਰੀ। ਹਾਥੀ ਦਿਖਾ ਓਏ।
ਆ ਵੇਖ ਮੈਂ ਇੱਕ।
ਇੱਧਰ ਨਗਰ ਕੀਰਤਨ ਲੰਘਣ ਡਿਆ ਸੀ, ਵੇਖ ਸਕਦੇ ਜੇ ਹਾਥੀ, ਊਠ, ਬੁੱਢਾ ਦਲ, ਪੰਜਵਾਂ ਤਖਤ,
ਘੋੜੇ ਘੋੜੇ ਹੋਣ ਵਾਲੇ।
ਬਾਬਿਆਂ ਦੀ ਚੜ੍ਹਾਈ ਹਨਾ ਉਦਾਂ ਓਏ।
ਹੂੰ।
ਲੋ ਵੀ ਮਿੱਤਰੋ, ਪਹੁੰਚ ਚੁੱਕੇ ਆ ਘਰ ਸਮਾਨ ਲੈ ਕੇ। ਤੇ ਸੋ ਜਿਹੜੇ ਅਸਲ ਕੰਮ ਗਏ ਸੀ ਉਹ ਗਏ ਸੀ ਵੀ ਮੇਰਾ ਐਕਸਰਾ ਕਰਾਉਣਾ ਸੀ ਮੈਂ, ਤੇ ਕਰਾਉਣਾ ਕਿਹੜੀ ਚੀਜ਼ ਦਾ ਸੀ ਉਹ ਤੁਹਾਨੂੰ ਮੈਂ ਨੈਕਸਟ ਬਲੌਗ 'ਚ ਦੱਸੂੰਗਾ ਵੀ ਕਿਹੜੀ ਚੀਜ਼ ਦਾ ਕਰਵਾਇਆ ਤੇ ਕੀ ਨੁਕਸ ਆਇਆ ਜਾਂ ਨਹੀਂ ਆਇਆ, ਉਹ ਤੁਹਾਨੂੰ ਆਪਾਂ ਦੱਸਾਂਗੇ ਨੈਕਸਟ ਬਲੌਗ 'ਚ। ਤੇ ਸੋ ਜਲਦੀ ਹੀ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਤੇ ਸੋ ਜੇ ਤੁਹਾਨੂੰ ਮੇਰਾ ਇਹ ਵਧੀਆ ਬਲੌਗ ਲੱਗਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜਲਦੀ ਹੀ ਅਗਲੇ ਬਲੌਗ ਦੇ ਨਾਲ।